ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 15 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਵਾਲੇ ਪੱਖ ਤੋਂ ਕੀ ਅਲਰਟ ਨੇ, ਕੀ ਚੇਤਾਵਨੀ ਹੈ, ਕੀ ਜਿਹੜੀ ਅਪਡੇਟ ਹੈ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਆ। ਸਵੇਰ ਦਾ ਟਾਈਮ ਹੈ, 12 ਜੂਨ ਦਾ ਜਿਹੜਾ ਦਿਨ ਹੈ ਤੇ ਇਸ ਵੇਲੇ ਲਗਭਗ 9 ਵੱਜਣ ਜਾ ਰਹੇ ਆ। ਪੰਜਾਬ ਦੇ ਬਹੁਤੇ ਜ਼ਿਲ੍ਹੇ ਆ ਜਿਹੜੇ ਇਸ ਵੇਲੇ ਹੁੰਮਸ ਨਾਲ ਤਪ ਰਹੇ ਨੇ। ਹੁੰਮਸ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਹੈ। ਰਾਤਾਂ ਦੇ ਟੈਂਪਰੇਚਰ ਵੀ ਤਾਂਹ ਨੂੰ ਜਾ ਰਹੇ ਨੇ। ਜਿੱਥੇ ਟੈਂਪਰੇਚਰ 23 24 'ਤੇ ਆ ਗਏ ਸੀ, ਉਹ ਹੁਣ 30 31 'ਤੇ ਜਾ ਪਹੁੰਚੇ ਨੇ। ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਚੌਖਾ ਵਾਧਾ ਜਿਹੜਾ ਆ ਦਰਜ ਕੀਤਾ ਜਾ ਰਿਹਾ ਬੀਤੇ 48 ਘੰਟਿਆਂ ਦੇ ਵਿੱਚ। ਸੋ ਗਰਮੀ ਨੇ ਜਿਹੜੀ ਆ ਜਾਨ ਕੱਢੀ ਹੋਈ ਆ ਤੇ ਗਰਮੀ ਇੱਕ ਲੈਵਲ 'ਤੇ ਦਰਜ ਹੋ ਰਹੀ ਆ। ਗਰਮੀ ਪਲੱਸ ਹੁੰਮਸ ਨੇ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਕਹਿਰ ਵਰਾਇਆ ਹੋਇਆ। ਪੰਜਾਬ ਦੇ ਵਿੱਚ ਅੱਜ ਜੇਕਰ ਆਪਾਂ ਗੱਲ ਕਰਦੇ ਹਾਂ, 12 ਜੂਨ ਦਾ ਦਿਨ ਵੀ ਗਰਮ ਤੇ ਖੁਸ਼ਕ ਰਹਿਣ ਵਾਲਾ ਜੀ ਤੇ ਬਹੁਤੇ ਭਾਗਾਂ ਦੇ ਵਿੱਚ ਗਰਮ ਲੋ ਯਾਨੀ ਕਿ heatwave ਚੱਲਣ ਦੇ ਆਸਾਰ ਹੋਣਗੇ ਤੇ heatwave ਚੱਲਦੀ ਰਹਿਣੀ ਹੈ। ਇਸ ਲਈ ਆਉਂਦੇ 48 ਘੰਟੇ ਫਿਲਹਾਲ heatwave ਤੋਂ ਰਾਹਤ ਨਹੀਂ ਹੈ ਹਾਲੇ। ਤੇ ਉਸ ਤੋਂ ਬਾਅਦ ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ, ਜਿਹੜਾ ਕਿ 15 ਤੇ 16 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦਰਜ ਕਰਾਵੇਗਾ, ਜਿਹਦੇ ਨਾਲ ਗਰਮੀ ਤੋਂ ਥੋੜ੍ਹੀ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਸੋ ਮੁੱਖ ਤੌਰ 'ਤੇ ਮਾਝਾ, ਦੁਆਬਾ ਤੇ ਪੁਆਧ ਖੇਤਰ ਕਵਰ ਹੋ ਸਕਦੇ ਨੇ। ਇਸ ਤੋਂ ਇਲਾਵਾ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਤੋਂ ਜੇਕਰ ਸਿਸਟਮ ਸ਼ੁਰੂ ਹੁੰਦਾ ਹੈ ਲਹਿੰਦੇ ਵਾਲੇ ਪਾਸੇ ਤੋਂ, ਉਸ ਤੋਂ ਬਾਅਦ ਫਿਰ ਚੜ੍ਹਦੇ ਵੱਲ ਨੂੰ ਜਾਏਗਾ, ਯਾਨੀ ਕਿ ਮਾਲਵੇ ਦੇ ਸਾਰੇ ਜ਼ਿਲ੍ਹੇ ਕਵਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ ਤੇ ਮਾਨਸਾ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣ ਜਾਣਗੇ। ਜੇਕਰ ਬੱਦਲ ਲਹਿੰਦੇ ਵਾਲੇ ਪਾਸੇ ਯਾਨੀ ਕਿ ਸ਼੍ਰੀ ਗੰਗਾ ਨਗਰ, ਫਾਜ਼ਿਲਕਾ ਵਾਲੇ ਪਾਸੇ ਸ਼ੁਰੂ ਹੁੰਦਾ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਇਸ ਤੋਂ ਇਲਾਵਾ ਨਾਲ ਲੱਗਦੇ ਮਾਝਾ, ਦੁਆਬਾ ਦੇ ਖੇਤਰ ਵੀ ਕਵਰ ਹੋਣਗੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਹੋਣਗੇ 15 ਤੇ 16 ਤਰੀਕ ਨੂੰ। ਤਕੜੇ ਹਨੇਰ ਝੱਖੜ ਦੇ ਨਾਲ ਕੁਝ ਭਾਗਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋ ਸਕਦੀ ਹੈ। ਸੋ ਇਹ ਸਿਸਟਮ ਨੂੰ ਬੂਸਟ ਕਰਨਗੀਆਂ ਜਿਹੜੀਆਂ ਮੌਨਸੂਨ ਦੀਆਂ ਹਵਾਵਾਂ, ਜਿਹੜੀਆਂ ਮੌਨਸੂਨ ਜੱਟ ਤੋਂ ਨਿਕਲੀਆਂ ਜਿਹੜੀਆਂ ਹਵਾਵਾਂ ਨੇ, ਉਹ ਉੱਤਰ ਭਾਰਤ ਵੱਲ ਨੂੰ ਕੂਚ ਕਰਨਗੀਆਂ ਅਤੇ ਇਹ ਸਿਸਟਮ ਨੂੰ ਹੋਰ ਬਲ ਦੇਣਗੀਆਂ ਅਤੇ ਹੋਰ ਸਪੋਰਟ ਕਰਨਗੀਆਂ। ਅਤੇ ਦੂਜੇ ਪਾਸੇ ਪੂਰੀ ਜਿਹੜੀਆਂ ਪੂਰਬੀ ਹਵਾਵਾਂ ਨੇ ਜਿਹੜੀਆਂ, ਜਿਹਨੂੰ ਆਪਾਂ ਈਸਟ ਵਿੰਡ ਕਹਿ ਦਿੰਦੇ ਹਾਂ, ਪੂਰੇ ਦੀ ਹਵਾ, ਉਹ ਵੀ ਸਪੋਰਟ ਕਰਨਗੀਆਂ ਅਤੇ ਜਿਹੜੀ ਹੀਟ ਲੱਗ ਰਹੀ ਹੈ, ਧੁੱਪ ਲੱਗ ਰਹੀ ਹੈ, ਉਹ ਇਸ ਸਿਸਟਮ ਲਈ ਹੋਰ ਜਿਹੜੀ ਆ ਇਹਨੂੰ ਬਲ ਦੇਵੇਗੀ, ਹੋਰ ਸਪੋਰਟ ਦੇਵੇਗੀ। ਹਾਲਾਂਕਿ ਉਸ ਤੋਂ ਬਾਅਦ ਰਾਹਤ ਜਿਹੜੀ ਆ ਫਿਰ ਤੋਂ ਮਿਲੇਗੀ, ਕਿਉਂਕਿ ਮੌਨਸੂਨ ਦੀ ਜਿਹੜੀ ਬ੍ਰੇਕ ਹੈ ਉਹ ਹੁਣ ਖਤਮ ਹੋਣ ਜਾ ਰਹੀ ਹੈ। ਮੌਨਸੂਨ ਅੱਗੇ ਨੂੰ ਤੁਰ ਪਿਆ ਅਤੇ ਆਉਂਦੇ ਜਿਹੜੇ 10 ਕੁ ਦਿਨ ਨੇ, ਯਾਨੀ ਕਿ 25 26 ਤਰੀਕ ਤੱਕ ਮੌਨਸੂਨ ਪੰਜਾਬ ਦੇ ਵਿੱਚ ਦਸਤਕ ਦੇ ਸਕਦੀ ਹੈ। ਸੋ ਉਦੋਂ ਤੱਕ ਜਿਹੜੀ ਹੈ ਕੁਛ ਗਰਮੀ ਵਾਲੇ ਦਿਨ ਹੋਣਗੇ ਅਤੇ ਵਿੱਚ ਨੂੰ ਸਿਸਟਮ ਇੱਕ ਆ ਰਿਹਾ, ਇਹਦੇ ਕਰਕੇ ਥੋੜ੍ਹੀ ਰਾਹਤ ਹੈ ਜਿਹੜੀ ਮਿਲ ਸਕਦੀ ਹੈ। ਜਿੱਥੇ 45 46 ਦੇ ਟੈਂਪਰੇਚਰ ਜਾ ਪਹੁੰਚੇ ਨੇ, ਉਹਦੇ ਵਿੱਚ ਗਿਰਾਵਟ ਆਏਗੀ ਅਤੇ 35 36 ਦੇ ਟੈਂਪਰੇਚਰ ਜਾਂ ਹੋ ਸਕਦਾ 37 38 'ਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਜੀ ਜ਼ਿਲ੍ਹਾਵਾਰ ਅੰਕੜੇ ਜੋ ਹੋਣਗੇ, ਉਹ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ।
ਨਾਲ ਦੀ ਨਾਲ ਤੁਹਾਨੂੰ ਮੌਸਮ ਵਿਭਾਗ ਦੀ ਜੋ ਤਾਜ਼ਾ ਅਪਡੇਟ ਆ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। 12 ਤੇ 13 ਤਰੀਕ, ਯਾਨੀ ਕਿ ਅੱਜ ਤੇ ਕੱਲ੍ਹ ਹੀ ਰੈੱਡ ਅਲਰਟ ਜਾਰੀ ਕਰ ਦਿੱਤੇ ਨੇ ਜੀ, ਜੋ ਕਿ ਇੱਕ ਖਤਰਨਾਕ ਚੇਤਾਵਨੀ ਹੁੰਦੀ ਹੈ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਹਾਲਾਂਕਿ 14 ਤਰੀਕ ਨੂੰ ਵੀ heatwave ਦੇ ਨਾਲ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਉਹ ਦਸਤਕ ਦੇ ਸਕਦੇ ਨੇ। ਉਸ ਤੋਂ ਇਲਾਵਾ 15, 16, 17 ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਚਾਂਸ ਨੇ, ਜਿਵੇਂ ਕਿ ਸਾਨੂੰ ਦੱਸ ਕੇ ਹਟੇ ਆ ਕਿ ਇੱਕ ਪੱਛਮੀ ਸਿਸਟਮ ਆ ਰਿਹਾ ਜਿਹੜਾ ਕਿ 15, 16 ਤਰੀਕ ਨੂੰ ਮੀਂਹ ਦਰਜ ਕਰਾਵੇਗਾ। ਹੋ ਸਕਦਾ ਅੱਗੇ ਪਿੱਛੇ ਵੀ ਹੋ ਸਕਦਾ, 14 ਨੂੰ ਮੀਂਹ ਦਰਜ ਹੋ ਜਾਣ, 15 ਨੂੰ ਨਾ ਹੋਣ, 16 ਨੂੰ ਹੋ ਜਾਣ, ਇੱਦਾਂ ਵੀ ਹੋ ਸਕਦਾ ਜੀ, ਪੋਸੀਬਿਲਿਟੀ ਹੈ। ਬਾਕੀ ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।